ਆਹ ਪਿੰਡ ਭਾਂਡਰੀ ਤੋਂ ਬੋਲ ਰਹੇ ਹਾਂ ਜੀ ਅਸੀਂ। ਆਹ ਸਾਨੇ ਪੰਚਾਇਤੀ ਪਹੀ ਆ ਸਾਡੀ, ਰਸਤਾ ਜਾਂਦਾ ਜਿੱਧਰ ਸਾਡੇ ਖੇਤਾਂ ਨੂੰ। ਇਹ ਬੁਰਜੀ ਰਾਜੂ, ਨਰਿੰਦਰਪਾਲ ਉਰਫ ਰਾਜੂ, ਇਹ ਬੰਦਾ ਸਾਨੂੰ ਪੰਚਾਇਤ ਨੇ, ਕਮਿਸ਼ਨਰ ਨੇ ਕਬਜ਼ਾ ਦਵਾਇਆ ਤਾ ਪੰਚਾਇਤ ਦੇ ਥਰੂ ਜੀ। ਇਹ ਬੁਰਜੀਆਂ, ਕਈ ਬੁਰਜੀਆਂ ਬੰਦੇ ਨੇ ਵੀ ਹੌਲੀ ਹੌਲੀ ਕਰਕੇ ਪੱਟਤੀਆਂ ਜੀ, ਕਦੇ ਇੱਕ ਪੱਟ ਜਾਂਦਾ, ਕਦੇ ਦੋ ਪੱਟ ਦਿੰਦਾ। ਇਹ ਬੁਰਜੀਆਂ ਇਹ ਤੋੜੀ ਜਾਂਦਾ। ਅੱਗੇ ਜੀ ਆਹ ਡੇਕ ਆ, ਇਹਦਾ ਸਾਰਾ ਰਸਤਾ ਸਾਡਾ ਬਲੌਕ ਕਰਿਆ ਪਿਆ, ਇਹਦੇ ਵਿੱਚ ਆੜ ਕਬਾੜ ਗੇਰ ਦਿੰਦਾ ਜੀ। ਇਹ ਬੰਦੇ ਨੇ ਸਾਨੂੰ ਬਹੁਤ ਪਰੇਸ਼ਾਨ ਕਰ ਰੱਖਿਆ ਜੀ, ਵੀ ਸਾਡਾ ਰਸਤਾ ਖੁਲ੍ਹਾਇਆ ਜਾਵੇ। ਕੋਈ ਸਾਡੀ ਸੁਣਵਾਈ ਨਹੀਂ। ਆਹ ਦੇਖੋ ਜੀ, ਇਹਨੇ ਹਰ ਹਰ ਸਾਰੇ ਚ ਹਰ ਹਰ ਬੀਜ ਰੱਖੀ ਆ ਪਹੀ ਚ, ਆਹ ਪਹੀ ਦੇ ਵਿੱਚ ਹਰ ਹਰ ਆ ਸਾਰੀ ਚ। ਇਹਨੇ ਇੱਕ ਇੱਕ ਦੋ ਦੋ ਕਰਕੇ ਬੁਰਜੀਆਂ ਸਾਰੀਆਂ ਸਾਡੀਆਂ ਬੁਰਜੀਆਂ ਤੋੜਤੀਆਂ। ਕਦੇ ਇੱਕ ਤੋੜ ਦਿੰਦਾ, ਕਦੇ ਦੋ ਤੋੜ ਦਿੰਦਾ, ਬਸ ਐਂ ਕਰੀ ਜਾਂਦਾ ਜੀ। ਇਹ ਨਾਂ ਕਿਸੇ ਦਾ ਧਰ ਦਿੰਦਾ, ਕਦੇ ਕਿਸੇ ਦਾ ਧਰ ਦਿੰਦਾ। ਇਹਨੇ ਨਜਾਇਜ਼ ਕਬਜ਼ਾ ਜੀ ਇਹਦਾ ਪਹੀ ਤੇ ਕਰਿਆ ਹੋਇਆ ਬੰਦੇ। ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਹੋਰ ਅਸੀਂ ਤਾਂ ਕੀ ਕਹਿਣਾ। ਅਸੀਂ ਪੰਚਾਇਤ ਨੂੰ ਮੌਕਾ ਦਿਖਾਇਆ ਇਹਦਾ ਬੁਲਾ ਕੇ, ਵੀ ਪੰਚਾਇਤ ਨੇ ਮੌਕਾ ਦੇਖ ਲਿਆ ਜੀ ਇਹਦਾ ਬੁਰਜੀ ਟੁੱਟੀ ਹੋਈ ਦਾ। ਬਸ। ਹੁਣ ਤਾਂ ਅੱਧੇ ਆਏ ਸੀ ਤਾਂ।
ਇਹ ਵੀ ਬੁਰਜੀ ਉੱਪਰੋਂ ਟੁੱਟੀ ਵੀ ਹੈ ਨੇ।
ਹਾਂ, ਇਹ ਵੀ ਤੋੜੀ
ਸਾਰੀਆਂ, ਹੋਈ ਹੈ। ਤਕਰੀਬਨ ਸਾਰੀਆਂ ਹੀ ਲਾਤੀਆਂ ਲੇਖੇ।
ਹਾਂ, ਆਹ ਵੀ ਤੋੜੀ ਹੋਈ ਆ ਬੁਰਜੀ। ਆਹ ਦੇਖ ਲਓ।
ਬੁਰਜੀ ਇੱਕ ਤੋਂ ਰਹਿ ਗਈ।
ਹਾਂ। ਅੱਜ ਇੱਕ ਹੋਰ ਦਿਖਾਨਾ ਮੈਂ ਤੁਹਾਨੂੰ, ਅੱਗੇ ਆ ਜਾਓ। ਪਹਿਲਾਂ ਵੀ ਇਹਦੇ ਪਰ ਪਰਚਾ ਹੋਇਆ ਹੋਇਆ ਇੱਕ।
ਫਿਰ ਵੀ ਨਹੀਂ ਹਟਦਾ ਹੈ।
ਨਾ। ਆ ਜਾਓ ਵੀ।
ਹਾਂ, ਆ ਵੀ ਪੱਟਤੀ ਹੈ।
ਹਾਂ, ਆ ਵੀ ਕਿਆ ਬੁਰਜੀ ਪੱਟੀ ਹੋਈ ਹੈ। ਮੈਂ ਪੱਟ ਕੇ ਸੁੱਟ ਦਿੰਦਾ ਯਾਰ, ਐ ਪੱਟ ਕੇ ਉੱਪਰ ਤੇ ਮਿੱਟੀ ਪਾ ਜਾਂਦਾ, ਕਦੇ ਕਿਸੇ ਦਾ ਨਾਂ ਲੈ ਲੈਂਦਾ, ਕਦੇ ਕਿਸੇ ਦਾ ਨਾਂ ਲੈ ਲੈਂਦਾ। ਇਹਨੇ ਤਾਂ ਮੇਰਾ ਬਹੁਤ ਪਰੇਸ਼ਾਨ ਕਰ।